ਗੁਰੂ ਗ੍ਰੰਥ ਸਾਹਿਬ ਦਾ ਉਹਦੇ ਸਰੂਪ ਲੈ ਕੇ ਗਏ, ਸ਼ਾਂਤੀ ਦਾ ਪ੍ਰਤੀਕ ਹੈ, ਸਭੇ ਸਾਂਝੀ ਵਾਲਸ ਦਾ ਕੋਈ ਨਾ ਦਿਸੇ ਬਾਹਰਾ ਜੀਓ। ਲੈ ਕੇ ਗਏ ਆ। ਇਹਦੇ ਹੁੱਲੜਬਾਜ਼ ਜਿਹੜੇ ਇਕੱਠੇ ਹੁੰਦੇ, ਤੁਹਾਨੂੰ ਹੀ ਪਤਾ ਜਿਹੜਾ ਇੱਕ ਸ਼ਾਸ ਸੀ। ਬੇਟਾ, ਗੱਲ ਇਦਾਂ ਵੀ ਇਹ ਕੋਈ ਐਡਾ ਵੱਡਾ ਇਸ਼ੂ ਨਹੀਂ। ਮਾਹੌਲ ਬਹੁਤ ਵਧੀਆ, ਤੁਹਾਡੇ ਸਾਹਮਣੇ, ਤੁਹਾਡੇ ਕੋਲ ਹੀ ਆਈ ਇੱਥੇ ਆਉਣਾ। ਪੱਪਲਪ੍ਰੀਤ ਸਿੰਘ ਨੇ ਮਿਲਦੇ ਆ, ਕਹਿੰਦੇ ਆ ਅਫਸਰਾਂ ਨੂੰ ਬੇਨਤੀ ਕਰਦੇ ਵੀ ਸਾਨੂੰ ਵੀ ਮਿਲਾਇਆ ਜਾਵੇ।
ਤਾਂ ਐਨਐਸਏ ਖਤਮ ਹੋਣ ਤੋਂ ਬਾਅਦ ਅੱਜ ਪੱਪਲਪ੍ਰੀਤ ਸਿੰਘ ਹੋਣਾ ਨੂੰ ਵੀ ਅੱਜ ajnala ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ। ਤਾਂ ਪੱਪਲਪ੍ਰੀਤ ਸਿੰਘ ਹੋਣਾ ਦੇ ਜੋ ਪਰਿਵਾਰ ਨੇ ਉਹ ਵੀ ਸਾਹਮਣੇ ਆਏ ਨੇ। ਤਾਂ ਕਿਵੇਂ ਵੇਖਦੇ ਹੋ ਜੀ ਅੱਜ ਜਿਹੜਾ ਪੇਸ਼ ਕੀਤਾ ਜਾਣਾ ਹੈ, ਕਿਉਂਕਿ ਉਨਤਾਲੀ ਏ ਦੀ ਐਫ ਆਈ ਆਰ ਦੇ ਵਿੱਚ ਉਹਨਾਂ ਨੂੰ ਹੁਣ ਇੱਥੇ ਪੇਸ਼ ਕੀਤਾ ਜਾਏਗਾ, ਕੱਲ ਨੂੰ ਰਿਮਾਂਡ 'ਚ ਵੀ ਲਿੱਤਾ ਜਾਏਗਾ, ਤਾਂ ਤੁਹਾਡਾ ਕੀ ਕਹਿਣਾ?
ਵੇਖੋ ਜੀ, ਸਾਨੂੰ ਤੇ ਬਹੁਤ ਖੁਸ਼ੀ ਆ ਕਿ ਕਿੱਥੇ ਚਾਰ ਹਜ਼ਾਰ ਕਿਲੋਮੀਟਰ ਅਸੀਂ ਜਾਂਦੇ ਹਾਂ ਤੇ ਬੜਾ ਲੰਮਾ ਸਫ਼ਰ ਹੀ, ਚਲੋ ਇੱਥੇ ਆ ਜਾਣਾ। ਤੇ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਕੋਈ ਐਡਾ ਵੱਡਾ ਕਸੂਰ ਨਹੀਂ ਸਾਡੇ ਬੱਚਿਆਂ ਦਾ, ਨਾ ਉਹਨਾਂ ਕੋਈ ਮਰਡਰ ਕੀਤਾ ਸੀ, ਨਾ ਉਹਨਾਂ ਦਾ ਕੋਈ ਕ੍ਰਾਈਮ ਕੀਤਾ ਹੈ, ਨਸ਼ਾ ਵੇਚਿਆ ਹੈ ਜਾਂ ਕੋਈ ਹੋਰ ਮੇਜਰ ਦੋਸ਼ ਨਹੀਂ, ਤੇ ਏਡੀ ਦੂਰ ਭੇਜਿਆ ਜਾਣਾ, ਕਿਉਂਕਿ ਬਹੁਤ ਬਹੁਤ ਵੱਡੇ ਦੁਰਘਟਨਾ ਹੁੰਦੀਆਂ ਰਹੀਆਂ ਹਿੰਦੁਸਤਾਨ 'ਚ, ਵੱਡੇ ਵੱਡੇ ਕਾਂਡ ਹੁੰਦੇ ਰਹੇ, ਕਿਸੇ ਤੇ ਅੱਜ ਤੱਕ ਐਨ ਐਸ ਏ ਲੱਗੀ ਹੋਵੇ। ਕੀ ਇਹ ਸਿੱਖਾਂ ਵਾਸਤੇ ਹੀ ਆ? ਕਿਉਂਕਿ ਇਹ ਗੱਲ ਦਾ ਮੈਂ ਜ਼ਰੂਰ ਦੁੱਖ ਜ਼ਾਹਿਰ ਕਰਦਾ ਵੀ ਐਡਾ ਵੱਡਾ ਕੋਈ ਗੱਲ ਨਹੀਂ ਜਿਹਨੂੰ ਮੇਜਰ ਇਸ਼ੂ ਬਣਾ ਕੇ ਤੇ ਕਿੱਥੇ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ।
ਪਰ ਜਿਸ ਤਰ੍ਹਾਂ ਦੇ ਨਾਲ ਇਹੀ ਉਹ ਸੜਕ ਸੀਗੀ ਜੋ ਗੁਰੂ ਮਹਾਰਾਜ ਦਾ ਸਰੂਪ ਅੱਗੇ ਰੱਖ ਕੇ ਇੱਥੇ ਆਏ ਨੇ, ਤਾਂ ਉਸ ਤੋਂ ਬਾਅਦ ਪੁਲਿਸ ਦੇ ਉੱਤੇ ਜਿਹੜਾ ਅਟੈਕ ਕੀਤਾ ਹੈ, ਕਿਉਂਕਿ ਉਨਤਾਲੀ ਐਫ ਆਈ ਆਰ ਦੇ ਵਿੱਚ ਤਾਂ ਹੁਣ ਪੁਲਿਸ ਦੇ ਅਟੈਕ ਨੂੰ ਲੈ ਕੇ ਜਿਹੜਾ ਕੇਸ ਚੱਲੂਗਾ ਹੁਣ।
ਵੇਖੋ ਜੀ, ਅਸੀਂ ਮੈਂ ਤਾਂ ਉਹ ਗੱਲ ਪਹਿਲੋਂ ਦੇ ਚੁੱਕਾ ਹਵਾਲਾ ਵੀ ਇੱਥੇ ਆਏ ਆ, ਮੈਂ ਉਹ ਗੱਲ ਨੂੰ ਕਬੂਲ ਕਰਦਾ, ਮੈਂ ਕੱਲ ਚੈਨਲ ਤੇ ਵੀ ਕੀਤਾ ਲਿਵਿੰਗ ਇੰਡੀਆ ਦੇ, ਪਰ ਚੱਕਰ ਇਹ ਆ ਵੀ ਵੇਖਿਆ ਜਾਣਾ ਚਾਹੀਦਾ ਉਹਨਾਂ ਨੂੰ amritsar ਜੇਲ੍ਹ 'ਚ ਵੀ ਰੱਖਿਆ ਜਾ ਸਕਦਾ ਹੈ, ਉਹਨਾਂ ਨੂੰ ਲੱਗੇ ਹਰਿਆਣਾ ਹੀ ਭੇਜਿਆ ਜਾ ਸਕਦਾ ਸੀ, ਉਹਨਾਂ ਨੂੰ ਲੱਗੇ ਇੱਥੇ ਸਾਡੇ ਸਾਨੂੰ ਐਡੀ ਦੂਰ ਜਾਣਾ। ਵੇਖੋ ਇਹ ਕਿੱਡਾ ਕੁ ਵੱਡਾ ਸੀ। ਮੈਂ ਉਹ ਗੱਲ ਹਰਿਆਣੇ ਦੇ ਵਿੱਚ ਨੂੰਹ ਦੇ ਵਿੱਚ ਕਿੰਨੇ ਥਾਣੇ ਟੁੱਟੇ, ਕਿੰਨੇ ਕਤਲ ਹੋਏ, ਦਿੱਲੀ ਦੇ ਵਿੱਚ ਕਿੰਨੇ ਥਾਂ, ਅੱਜ ਤੀਹ ਤੀਹ ਸਾਲ ਹੋ ਗਏ ਆ ਨਿਆਂ ਨਹੀਂ ਮਿਲ ਰਿਹਾ। ਕੀ ਗੱਲ ਮੈਂ ਨਾ ਵੀ ਐਡੀ ਛੋਟੇ ਜਿਹੇ ਇਸ਼ੂ ਦੇ ਉੱਤੇ ਇੱਕ ਥਾਣੇ ਤੇ ਹਮਲਾ ਹੋਇਆ, ਕਿਸੇ ਦਾ ਕੋਈ ਮਰਡਰ ਨਹੀਂ ਹੋਇਆ, ਕਿਸੇ ਨੂੰ ਕੋਈ ਮੇਜਰ ਸੱਟ ਨਹੀਂ ਲੱਗੀ, ਜਾਂ ਕੋਈ ਵਿਖਾਈ ਜਾਵੇ ਸਾਨੂੰ, ਜਾਂ ਕਿਤੇ ਵਿਖਾਏ ਜਾਣ ਕਿ ਆ ਵੀ ਪੱਪਲਪ੍ਰੀਤ ਸਿੰਘ ਹੁਣੀ ਡਾਂਗਾਂ ਮਾਰ ਜਾਂ ਨੰਗੀਆਂ ਕਿਰਪਾਨਾਂ ਕੱਢੀਆਂ। ਗੁਰੂ ਗ੍ਰੰਥ ਸਾਹਿਬ ਦਾ ਉਹਦੇ ਸਰੂਪ ਲੈ ਕੇ ਗਏ, ਸ਼ਾਂਤੀ ਦਾ ਪ੍ਰਤੀਕ ਹੈ, ਸਭੇ ਸਾਂਝੀ ਵਾਲਸ ਦਾ ਕੋਈ ਨਾ ਦਿਸੇ ਬਾਹਰਾ ਜੀਓ। ਗੁਰੂ ਗ੍ਰੰਥ ਸਾਹਿਬ ਦੇ ਸਾਨੂੰ ਦਿੰਦਾ ਹੀ ਇਹ ਕੁਛ ਆ, ਉਹ ਤੇ ਲੈ ਕੇ ਗਏ ਆ। ਇਹ ਤੇ ਹੁੱਲੜਬਾਜ਼ ਜਿਹੜੇ ਇਕੱਠੇ ਹੁੰਦੇ, ਤੁਹਾਨੂੰ ਹੀ ਪਤਾ ਜਿਹੜਾ ਇੱਕ ਸ਼ਾਸ ਸੀ। ਬੇਟਾ, ਗੱਲ ਇਦਾਂ ਵੀ ਇਹ ਕੋਈ ਐਡਾ ਵੱਡਾ ਇਸ਼ੂ ਨਹੀਂ। ਇਸ਼ੂ ਇਹ ਹੀ ਕਿ ਜੇ ਇਹ ਭਾਈ ਅੰਮ੍ਰਿਤਪਾਲ ਸਿੰਘ ਇਦਾਂ ਚੱਲਦਾ ਰਿਹਾ ਤੇ ਜਿਹੜੀ ਸਿਆਸੀ ਜ਼ਮੀਨ ਹੈ ਉਹ ਖਿਸਕ ਰਹੀ ਉਹਨਾਂ ਪਾਰਟੀਆਂ ਦੀ। ਇਹ ਸਾਡੇ ਹਿੰਦੁਸਤਾਨ ਦੀ ਸਿਆਸਤ ਜਿੰਨਾ ਚਿਰ ਇਸ ਗੱਲ ਤੇ ਸੁਧਰੀ ਨਾ ਨਾ, ਓਨਾ ਚਿਰ ਇਹ ਹਿੰਦੁਸਤਾਨ ਦਾ ਕੁਝ ਨਹੀਂ ਬਣ ਸਕਦਾ, ਕਿਉਂਕਿ ਇੱਥੇ ਵੱਡੇ ਵੱਡੇ ਕਾਂਡ ਵੀ ਕਰਾਈ ਜਾਂਦੇ ਆ।
ਆਪਣੀ ਸਿਆਸਤ ਨੂੰ ਹਾਸਲ ਕਰਨ ਵਾਸਤੇ ਬੜਾ ਬੜਾ ਕੁਝ ਕੀਤਾ ਜਾਂਦਾ ਹੈ। ਮੈਂ ਤੇ ਇਹੋ ਅਪੀਲ ਇੰਡੀਆ ਸਰਕਾਰ ਨੂੰ ਕਰਦਾ ਹਾਂ ਵੀ ਵੇਖੋ, ਸਾਰਿਆਂ ਨੂੰ ਵਨ ਕੰਟਰੀ ਵਨ ਲਾ, ਇੱਕ ਕਾਨੂੰਨ ਤੇ ਇੱਕ ਦੇਸ਼ ਤੇ ਇੱਕ ਕਾਨੂੰਨ ਹੀ ਚਾਹੀਦਾ, ਸਭ ਨੂੰ ਇੱਕੇ ਨਾਲ ਵੇਖਣਾ ਚਾਹੀਦਾ, ਘੱਟ ਗਿਣਤੀ ਦਾ ਖਿਆਲ ਰੱਖਣਾ ਚਾਹੀਦਾ। Thank you.
ਤਾਂ ਅੱਜ ਪਪਲਪ੍ਰੀਤ ਹੋਣਾ ਨੂੰ ਪੇਸ਼ ਕੀਤਾ ਜਾਊਗਾ, ਕਿੰਨੀ ਕੁ ਤੁਸੀਂ ਕਿਵੇਂ ਕੀ ਵੇਖਦੇ ਹੋ, ਕਿਵੇਂ ਦਾ ਮਾਹੌਲ ਵੇਖਦੇ ਹੋ ਅੱਜ ਇੱਥੇ ਜਦੋਂ?
ਠੀਕ ਹੈ, ਵਧੀਆ ਮਾਹੌਲ ਬਹੁਤ ਵਧੀਆ, ਤੁਹਾਡੇ ਸਾਹਮਣੇ ਤੁਹਾਡੇ ਕੋਲ ਹੀ ਆਈ ਇੱਥੇ ਆਉਣਾ। ਪਪਲਪ੍ਰੀਤ ਸਿੰਘ ਨੇ ਮਿਲਦੇ ਆ, ਕਹਿੰਦੇ ਆ ਅਫਸਰਾਂ ਨੂੰ ਬੇਨਤੀ ਕਰਦੇ ਵੀ ਸਾਨੂੰ ਵੀ ਮਿਲਾਇਆ ਜਾਵੇ। ਹੈਂ, ਕਿ ਕਿੱਡਾ ਕੁ ਵੱਡਾ ਇਸ਼ੂ ਹੈ, ਇੱਕ ਪੱਤਰਕਾਰ ਬੰਦਾ ਉਹ, ਤੁਸੀਂ ਸਾਰੇ ਜਾਣਦੇ ਜੇ। ਉਹ ਤੇ ਕੋਈ ਵੱਡਾ ਉਹਦੇ ਕੋਲ ਏ ਕੇ ਸੰਤਾਲੀ ਤੇ ਨਹੀਂ, ਤੁਹਾਡੇ ਵਾਲਾ ਕੈਮਰਾ ਸੀ ਉਹਦੇ ਕੋਲ। ਠੀਕ ਹੈ, ਕਿਸੇ ਦੀ ਵੀ ਕੋਈ ਮੀਡੀਆ ਇੰਚਾਰਜ ਬਣ ਸਕਦਾ amritsar ਦਾ ਮੀਡੀਆ ਦਾ, ਉਹ ਪਰ ਇੱਕ ਪੱਤਰਕਾਰ ਸੀ, ਤੁਹਾਨੂੰ ਖੁਦ ਚਾਹੀਦਾ ਉਹਦੀ ਹੈਲਪ ਕਰਨੀ।
ਤਾਂ ਤੁਹਾਡੀ ਕੀ ਰਿਸ਼ਤੇਦਾਰੀ ਹੈ ਜੀ ਉਹਨਾਂ ਨਾਲ?
ਮੇਰਾ ਸਕਾ ਭਾਣਜਾ ਜੀ, ਮੇਰੇ ਪਿੰਡ ਹੀ ਪੈਦਾ ਹੋਇਆ ਤੇ ਪਲਿਆ ਜੀ, ਬੰਦ ਚੜੀ ਆ ਉਹ ਸਭ ਕੁਝ, ਸਾਡਾ ਤੇ ਬਿਲਕੁਲ ਘਰ ਦਾ ਬੱਚਾ ਤੇ ਹਾਂ।
ਜੀ। ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ajnala ਕੋਰਟ ਦੇ ਜਿਹੜੇ ਬਾਹਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਅੱਜ ਪਪਲਪ੍ਰੀਤ ਸਿੰਘ ਹੋਣਾ ਨੂੰ ਜਿਹੜਾ ਇੱਥੇ ਪੇਸ਼ ਕੀਤਾ ਜਾਣਾ, ਤਾਂ ਉੱਥੇ ਦੱਸ ਦਈਏ ਕਿ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ, ਜਿੱਥੇ ਕਿ ਪਪਲਪ੍ਰੀਤ ਹੋਣਾ ਦੇ ਜੋ ਮਾਮਾ ਸ਼੍ਰੀ ਨੇ ਉਹ ਵੀ ਸਾਹਮਣੇ ਆਏ ਨੇ। ਤਾਂ ਉਹਨਾਂ ਵੱਲੋਂ ਕਹਿਣਾ ਹੈ ਕਿ ਸਾਨੂੰ ਮਿਲਣ ਦਿੱਤਾ ਜਾਵੇ। ਤਾਂ ਕੁਝ ਹੀ ਸਮੇਂ ਦੇ ਵਿੱਚ ਅੱਜ ਪਪਲਪ੍ਰੀਤ ਹੋਣਾ ਨੂੰ ਇੱਥੇ ਪੇਸ਼ ਕਰ ਦਿੱਤਾ ਜਾਏਗਾ। ਤਾਂ ਕੱਲੀ ਕੱਲੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।